ਹਾਂ ਪਰੀ।
ਹਾਂਜੀ ਸਰ, ਹੋ ਗਿਆ ਸੀ ਮੇਰਾ ਡੀਵੀ ਦਾ ਕਲੀਅਰ ਸਾਰਾ।
ਅੱਛਾ।
ਹਾਂਜੀ।
ਅੱਜ ਹੀ ਸੀਗਾ?
ਹਾਂਜੀ ਸਰ, ਅੱਜ ਹੀ ਸੀ।
ਠੀਕ, ਕਿੰਨੇ ਵਜੇ ਦੀ ਰਿਪੋਰਟਿੰਗ ਸੀਗੀ?
ਸਰ, ਰਿਪੋਰਟਿੰਗ ਟਾਈਮ ਨੌ ਵਜੇ ਸੀ, ਮਤਲਬ ਸਾਰਿਆਂ ਨੂੰ ਪਹਿਲਾਂ ਹੀ ਕਰੀ ਜਾ ਰਹੇ ਸੀ ਅੰਦਰ, ਜੇ ਕਿਸੇ ਦਾ ਲੇਟ ਵੀ ਸੀਗਾ।
ਅੱਛਾ।
ਤੇ ਹਾਂਜੀ, ਨੌ ਵਜੇ ਹੀ ਐਂਟਰੀ ਕਰ ਲਓ ਤੇ ਹੋ ਗਿਆ ਸੀ ਸਰ। ਬਾਰਾਂ ਵਜੇ ਤੱਕ ਸਾਰਾ ਕੰਪਲੀਟ ਹੋ ਗਿਆ, ਉਹਨਾਂ ਨੇ ਬਾਹਰ ਕੱਢਤਾ ਸੀ ਸਰ।
ਓਕੇ, ਅੱਜ ਤਾਂ ਜਲਦੀ ਕਰਤਾ ਸਾਰਾ।
ਹਾਂਜੀ ਸਰ, ਅੱਜ ਤਾਂ ਜਲਦੀ ਕਰ ਰਹੇ ਸੀ ਬਹੁਤ।
Okay okay.
Sir, ਅੱਜ ਫੇਰ ਉਹੀ ਸੀਨ ਹੋਇਆ ਅਹ ਜਲੰਧਰ ਵਾਲਾ।
ਹਾਂ।
ਆਪਣੀ ਅਕੈਡਮੀ ਦੀ ਗੱਲ, ਮੈਨੂੰ ਆਪਣੀ ਅਕੈਡਮੀ ਦੀ ਕੁੜੀ ਮਿਲੀ ਸੀ, ਉਹਨਾਂ ਦਾ ਨਾਂ ਨਹੀਂ ਪਤਾ, ਬਾਈ ਫੇਸ ਜਾਣ ਰਹੇ ਸੀਗੇ।
ਅੱਛਾ।
ਆਪਣੀ ਅਸੀਂ ਗੱਲ ਕਰਨ ਲੱਗ ਗਏ, ਫੇਰ ਪਿੱਛੇ ਕੁੜੀ ਖੜੀ ਸੀਗੀ।
ਹਾਂ ਹਾਂ।
ਕਹਿੰਦੇ ਤੁਸੀਂ ਪ੍ਰੀਤਮ ਅਕੈਡਮੀ ਤੋਂ? ਮੈਂ ਕਿਹਾ ਹਾਂਜੀ। ਕਹਿੰਦੇ ਅਸੀਂ ਨਾ YouTube ਤੋਂ ਦੇਖ ਦੇਖ ਕੇ ਸਿੱਖਿਆ ਉਹਨਾਂ ਤੋਂ।
ਅੱਛਾ।
ਤੇ ਸਰ, ਮਤਲਬ ਮੈਂ ਕਿਹਾ ਜਿਹੜੇ ਆਂਦੇ ਬੱਚੇ ਉਹ ਤਾਂ ਸਿੱਖਦੇ ਹੀ ਨੇ, ਹੋਰ ਵੀ ਪਤਾ ਨਹੀਂ ਕਿੰਨੇ ਕੁ ਬੱਚੇ ਸਿੱਖ ਰਹੇ ਨੇ YouTube ਤੋਂ ਦੇਖ ਦੇਖ ਕੇ ਹੀ।
ਹੂੰ, ਸੋਸ਼ਲ ਮੀਡੀਆ ਦਾ ਬਹੁਤ ਬੈਨੀਫਿਟ ਹੈ।
ਹਾਂਜੀ।
ਸਹੀ ਹੈ।
ਹੁਣ
ਪਰ ਇਹਦੇ ਬਾਰੇ ਦੱਸ ਕਿ ਹਨਾ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਈ ਹੋਵੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਟਾਈਮ ਤੇ ਕੁਛ?
ਸਰ, ਮੇਰੀ ਮੇਰੇ ਤੋਂ ਵੀ ਉਹਨਾਂ ਨੇ ਡਿਕਲੇਰੇਸ਼ਨ ਲਿਖਵਾਈ ਸੀ। ਤੇ ਜਿਵੇਂ ਸਰ ਮੇਰੀ ਨਾ ਜਿਵੇਂ ਸੀਗਾ ਉਹਦਾ ਕੈਟਾਗਰੀ ਵਾਲਾ, ਤੇ ਮੇਰਾ ਪੁਰਾਣਾ ਸੀਗਾ, ਉਹਦੇ ਵਿੱਚ ਨਾ ਮੇਰੀ ਜਿਵੇਂ ਸਰ ਪੰਜਾਬੀ ਦੇ ਵਿੱਚ ਨਾਮ ਮੇਰਾ ਨਾ ਅਹ, ਸਾਰੇ ਸਰਟੀਫਿਕੇਟ 'ਚ ਪੱਪੇ ਦੇ ਪੈਰ ਚਰਾਰਾ ਐਵੇਂ ਕਰਕੇ ਚੱਲ ਰਿਹਾ ਸੀ।
ਅੱਛਾ, ਕਿਸ ਚੀਜ਼ ਦੀ? ਹਾਂ। ਅੱਛਾ।
ਇੱਕ ਡੋ- ਦੋ ਡਾਕੂਮੈਂਟਸ ਤੇ ਉਹਨਾਂ ਨੇ ਪੰਜਾਬੀ ਦੇ ਵਿੱਚ ਪੱਪਾ ਰਾਰਾ ਲਿਖਤਾ ਇਦਾਂ ਕਰਕੇ, ਪ੍ਰਵੀਨ।
ਅੱਛਾ। ਹਾਂ।
ਤੇ ਮੈਂ ਫਿਰ ਸਰ ਉਹ ਨਵਾਂ ਬਣਾਇਆ ਸੀਗਾ ਹੁਣ, ਤੇ ਉਹ ਕਹਿ ਰਹੇ ਸੀਗੇ ਵੀ ਇਹ ਨਾਮ ਦਾ ਥੋੜਾ ਇਸ਼ੂ ਹੋਏਗਾ।
ਓਕੇ।
ਉਹਨਾਂ ਨੇ ਉਹ ਕਹਿੰਦੇ ਵੀ ਅਸੀਂ ਚੈੱਕ ਉਹੀ ਕਰਨਾ ਜਦੋਂ ਤੁਸੀਂ ਫਾਰਮ ਫਿਲ ਕਰਿਆ, ਜਿਹੜੇ ਡਾਕੂਮੈਂਟ ਉਦੋਂ ਅਪਲੋਡ ਹੋਏ ਨੇ ਤੁਹਾਡੇ, ਵੀ ਅਸੀਂ ਉਹੀ ਚੈੱਕ ਕਰਨੇ ਨੇ, ਵੀ ਜਿਵੇਂ ਦਾ ਵੀ ਹੈਗਾ ਉਹ ਦਿਖਾਓ।
ਹਾਂ। ਅੱਛਾ।
ਉਹਨਾਂ ਨੇ ਉਹੀ ਦੇਖਿਆ ਸਰ।
ਹਾਂ।
ਫਿਰ ਉਹਨਾਂ ਨੇ ਨਾ ਡਿਕਲੇਰੇਸ਼ਨ ਮਤਲਬ ਲਿਖਵਾਇਆ ਕਿ ਵੀ ਮਤਲਬ ਏਦਾਂ ਅਸੀਂ ਨਵਾਂ ਅਪਲਾਈ ਕਰਿਆ ਸੀ, ਵੀ ਸਾਡਾ ਇਹ ਵਾਲਾ ਵੀ ਅਪਲੋਡ ਕੀਤਾ ਜਾਵੇ। ਉਹਨਾਂ ਨੇ ਦੋ ਦੋਨੇ ਹੀ ਲਾਏ ਨੇ ਡਾਕੂਮੈਂਟ ਫਿਰ ਉਹ ਵਾਲੇ ਸਰ, ਕੈਟਾਗਰੀ ਵਾਲਾ ਪੁਰਾਣਾ ਵੀ ਔਰ ਨਵਾਂ ਵੀ ਸਰ।
ਓਕੇ ਓਕੇ। ਠੀਕ ਹੈ।
ਸਰ, ਇੱਕ ਇਹ ਵੀ ਪ੍ਰੋਬਲਮ ਆ ਰਹੀ ਹੈ, ਜਿੱਦਾਂ ਮੇਰਾ ਆਧਾਰ ਕਾਰਡ ਸੀਗਾ, ਅਹ ਜਦੋਂ ਮੈਂ ਫਾਰਮ ਫਿਲ ਕਰਿਆ ਆਧਾਰ ਕਾਰਡ ਉਹ ਲਗਾਇਆ ਸੀ ਜਿਹੜਾ, ਉਹ ਤੋਂ ਬਾਅਦ ਮੈਂ ਅਪਡੇਟ ਕਰਾ ਲਿਆ ਸਰ, ਫੋਟੋ ਵਗੈਰਾ ਚੇਂਜ ਹੋ ਗਈ।
ਹਾਂ। ਹੂੰ। ਹਾਂ।
ਉਹ ਚੀਜ਼ ਨੂੰ ਵੀ ਕਹਿ ਰਹੇ ਸੀਗੇ ਉਹ ਵੀ ਇੱਥੇ ਆਧਾਰ ਕਾਰਡ ਤੇ ਫੋਟੋ ਹੋਰ ਆ, ਇਹ ਹੋਰ ਆ। ਮੈਂ ਕਿਹਾ ਵੀ ਸਰ ਵੀ ਇਹ ਅਪਡੇਟ ਕਰਾਇਆ ਬਾਅਦ ਚ ਵੀ ਤਾਂ ਕਰਕੇ ਸਰ, ਪਰ ਉਹ ਉਹਨਾਂ ਨੇ ਚਲਾ ਲਿਆ ਸੀਗਾ ਏਦਾਂ ਹੀ, ਤੇ ਉਹਦੀ ਨਹੀਂ ਡਿਕਲੇਰੇਸ਼ਨ ਲਿਖਾਈ ਹੈਗੀ।
ਹਾਂ ਹਾਂ। ਹੂੰ। Okay okay.
ਹਾਂਜੀ। ਵੀ ਉਹ ਸੇਮ ਪ੍ਰੂਫ ਰੱਖੋ ਕਹਿੰਦੇ, ਵੀ ਜਿਹੜੇ ਤੁਸੀਂ ਜਦੋਂ ਫਾਰਮ ਫਿਲ ਕਰਿਆ ਆ ਵੀ ਸੇਮ ਹੀ ਰਹਿਣ, ਵੀ ਇਹ ਕੋਸ਼ਿਸ਼ ਕਰੋ ਤੁਸੀਂ।
ਠੀਕ ਹੈ। ਓਕੇ ਓਕੇ, ਵੀ ਕੋਈ ਚੇਂਜ ਨਾ ਹੋਵੇ, ਜਿੰਨਾ ਜਿਹੜਾ ਕੁਝ ਲਗਾਇਆ ਹੋਇਆ, ਚਾਹੇ ਟੈਂਥ ਦਾ, ਪਲੱਸ ਟੂ ਦਾ, ਚਾਹੇ ਆਧਾਰ ਕਾਰਡ ਹੈ, ਚਾਹੇ ਰੈਜ਼ੀਡੈਂਟ ਦਾ, ਕੁਝ ਵੀ ਆ, ਤਾਂ ਸਾਰਾ ਸੇਮ ਹੀ ਹੋਣਾ ਚਾਹੀਦਾ।
ਹਾਂਜੀ ਸਰ, ਮੈਂ ਹਾਂਜੀ ਵੀ ਉਹੀ ਹੋਵੇ ਸਰ। ਮੇਰੀ ਇੱਕ ਇਹ ਪ੍ਰੋਬਲਮ, ਮੇਰਾ ਜਿਹੜਾ ਪਲੱਸ ਟੂ ਦਾ ਮਤਲਬ ਉਹਦੇ ਵਿੱਚ ਇਹਨਾਂ ਨੇ ਅਪਲੋਡ ਕਰਿਆ ਹੀ ਨਹੀਂ ਹੈਗਾ। ਮੈਂ ਜਿਹੜੇ ਕੈਫੇ ਤੋਂ ਕਰਵਾਇਆ, ਉਹਨਾਂ ਨੇ ਪਲੱਸ ਟੂ ਦੀ ਜਗ੍ਹਾ ਤੇ ਮੇਰਾ ਗ੍ਰੈਜੂਏਸ਼ਨ ਦਾ ਲਾਇਆ ਪਿਆ ਸੀ ਸਰ।
ਅੱਛਾ।
ਤੇ ਜਦੋਂ ਉੱਥੇ ਉਹ ਕਰਨ ਲੱਗੇ, ਵੈਰੀਫਿਕੇਸ਼ਨ ਹੋਣ ਲੱਗੀ ਸਰ, ਤੇ ਮੇਰਾ ਪਲੱਸ ਟੂ ਦਾ ਹੀ ਨਾਂ ਹੋਇਆ ਹੋਇਆ।
ਅੱਛਾ।
ਫਿਰ ਮੈਂ ਸਰ ਹੋਰ ਉੱਥੇ ਇੱਕ ਡਿਕਲੇਰੇਸ਼ਨ ਲਿਖੀ ਆ ਵੀ ਮੇਰੇ ਏਦਾਂ ਵੀ ਭਰਾਉਣ ਟਾਈਮ ਮਿਸ ਹੋ ਗਿਆ ਜਾਂ ਮੇਰਾ ਇਹ ਅਪਲੋਡ ਕਰਿਆ ਜਾਵੇ ਸਰ।
ਓਕੇ।
ਐਵੇਂ ਤਾਂ ਹੋਇਆ ਮਤਲਬ ਕਾਫੀ, ਪਰ ਪਰ ਹੋ ਗਿਆ ਸੀ ਸਰ ਸਾਰਾ, ਹਾਂਜੀ ਪ੍ਰੋਸੈਸ।
ਠੀਕ ਹੈ। ਮਤਲਬ ਫਾਈਨਲੀ ਹੋ ਗਿਆ ਨਾ ਸਾਰਾ? ਕੋਈ
ਹਾਂਜੀ ਸਰ, ਫਾਈਨਲੀ ਹੋ ਗਿਆ ਸਾਰਾ ਕੁਝ।
ਓਕੇ ਓਕੇ
ਮੈਨੂੰ ਮੈਂ ਸਰ ਤਿੰਨ ਚੀਜ਼ਾਂ ਲਈ ਆਪਣੀ ਡਿਕਲੇਰੇਸ਼ਨ ਲਿਖੀ ਆ ਫਿਰ।
ਅੱਛਾ।
ਹਾਂਜੀ, ਇੱਕ ਹੀ ਜਗ੍ਹਾ ਤੇ ਮਤਲਬ ਉਹਦੀ ਕੈਟਾਗਰੀ ਜਾਂ ਉਹਦੇ ਇਹਦੇ ਲਈ ਵੀ ਜਿਹੜਾ ਫਾਰਮ ਮਿਸ ਹੋਇਆ, ਇਹ ਸਾਰੀਆਂ ਚੀਜ਼ਾਂ ਲਿਖਵਾਈਆਂ ਨੇ ਉਹਨਾਂ ਨੇ ਫਿਰ।
ਓਕੇ ਓਕੇ ਹਾਂ, ਇਹ ਕੰਮ ਜ਼ਰੂਰੀ ਹੈ ਕਿਉਂਕਿ ਜਦੋਂ ਵੀ ਬੱਚਾ ਕੋਈ ਨਵਾਂ ਫਾਰਮ ਭਰਦਾ ਭਰਤੀ ਦਾ, ਤਾਂ ਆਹ ਚੀਜ਼ ਜ਼ਰੂਰ ਕਰੇ ਹਨਾ, ਆਪਣੇ ਡਾਕੂਮੈਂਟ ਵਗੈਰਾ ਜ਼ਰੂਰ ਚੈੱਕ ਕਰ ਲੈਣ ਇੱਕ ਵਾਰ, ਆਪਣਾ ਨਾਮ, ਨੰਬਰ, ਹਰ ਇੱਕ ਚੀਜ਼ ਚੰਗੀ ਤਰ੍ਹਾਂ ਉਹ ਸਾਰੀਆਂ ਨੋਟ ਡਾਊਨ ਕਰਕੇ ਰੱਖਣ, ਕਿਉਂਕਿ ਬਾਅਦ ਦੇ ਵਿੱਚ ਲਾਸਟ ਟਾਈਮ ਤੇ ਆ ਕੇ ਬਹੁਤ ਪ੍ਰੋਬਲਮ ਆਉਂਦੀ ਹੈ।
ਹਾਂਜੀ। ਹਾਂਜੀ। ਹਾਂ, ਬਹੁਤ ਪ੍ਰੋਬਲਮ ਆਉਂਦੀ ਸਰ, ਮੈਂ ਵੀ ਹੁਣ ਇਹੀ ਸਿੱਖ ਕੇ ਆਈ ਆ ਇਹ ਵੈਰੀਫਿਕੇਸ਼ਨ ਤੋਂ ਕਿ ਬਸ ਸੇਮ ਹੀ ਰੱਖੋ ਜਿਹੜਾ ਪਹਿਲਾਂ ਤੁਸੀਂ ਕਰਤਾ ਨਾ, ਤੇ ਉਦੋਂ ਹੀ ਰੱਖੋ ਫਿਰ।
ਹੂੰ ਹੂੰ ਬਿਲਕੁਲ ਬਿਲਕੁਲ ਪਰੀ, ਇਹ ਤਾਂ ਹੈ।
ਹਾਂਜੀ ਸਰ।
ਹੂੰ ਕੁਝ ਹੋਰ ਕਿਸੇ ਕੁੜੀ ਨੂੰ ਕੋਈ ਪ੍ਰੋਬਲਮ ਆਈ ਹੋਵੇ, ਕੁਝ ਹੋਰ ਤੇਰੇ ਸਾਹਮਣੇ ਐਵੇਂ ਦਾ ਕੋਈ ਕੇਸ?
ਸਰ ਬਾਕੀ ਕੁਛ ਨਾ ਕੁੜੀਆਂ ਸੀ ਮੇਰੇ ਤੋਂ ਅੱਗੇ ਸੀ, ਉਹਨਾਂ ਨੇ ਨਾ ਕੈਟਾਗਰੀ ਵਾਲੇ ਦੋ ਤਿੰਨ ਸਰਟੀਫਿਕੇਟ ਬਣਾਏ ਹੋਏ, ਕਿਸੇ ਤੇ ਕੋਈ ਕੈਟਾਗਰੀ, ਕਿਸੇ ਤੇ ਕੁਛ ਐਵੇਂ ਅਹ ਰਾਮਗੜੀਆ, ਕਿਸੇ ਤੇ ਕੋਈ ਹੋਰ ਸੀ, ਉਹਨੂੰ ਵੀ ਕਾਫੀ ਦਿੱਕਤ ਆਈ ਆ ਸਰ।
ਅੱਛਾ।
ਉਹਨੇ ਪਤਾ ਉਹਨਾਂ ਨੇ ਪਤਾ ਨੀ ਕਿਉਂ ਐਵੇਂ ਸੀਗਾ ਵੀ ਅਲੱਗ ਅਲੱਗ ਕੈਟ ਦੋ ਸਰਟੀਫਿਕੇਟ ਸੀਗੇ ਦੋਵਾਂ ਤੇ, ਕਿਸੇ ਦੇ ਕੋਈ ਸੀ, ਕਿਸੇ ਦੇ ਕੋਈ ਸੀਗਾ।
ਅੱਛਾ।
ਹਾਂਜੀ ਸਰ, ਉਹ ਬਾਕੀ ਉਹਦਾ ਮੈਨੂੰ ਪਤਾ ਨੀ ਸੀ ਪ੍ਰੋਸੈਸ, ਫਿਰ ਮੈਂ ਲੰਘ ਗਈ ਸੀ ਸਰ।
ਠੀਕ ਹੈ। ਤੇ ਜਿਵੇਂ ਇੱਕ ਪ੍ਰੋਪਰ, ਜਿਵੇਂ ਹੁਣ ਤੂੰ ਐਸਸੀ ਕੈਸਟ ਨਾਲ ਬਿਲੋਂਗ ਕਰਦੀ ਆ ਨਾ, ਇੱਕ ਪ੍ਰੋਪਰ ਇੱਕ ਐਸਸੀ ਕੈਟਾਗਰੀ ਦੇ ਲਈ ਅ, ਕਿਵੇਂ ਇੱਕ ਡਾਕੂਮੈਂਟ ਪ੍ਰੋਪਰ ਉਹ ਫਾਈਲ ਤਿਆਰ ਕਰਨੀ ਆ, ਉਹਦੇ ਬਾਰੇ ਗਾਈਡ ਅਪ ਕਰੇਂਗੀ?
ਹਾਂਜੀ।
ਜਿਵੇਂ ਹੁਣ ਫਾਈਲ ਹੈਗੀ ਆ ਤੇਰੇ ਕੋਲ ਨਾ?
ਹਾਂਜੀ ਸਰ, ਜਦੋਂ ਆਪਾਂ ਮਤਲਬ ਬਣਾਉਣਾ ਆ ਉਹਦੇ ਲਈ ਕਿੱਦਾਂ ਕੀ ਕਰਨਾ?
ਨਹੀਂ, ਹੁਣ ਜਿਵੇਂ ਲਗਾਏ ਸੀਗੇ ਸੇਮ ਸੇਮ ਡਾਕੂਮੈਂਟ ਸਾਰੇ, ਕੀ ਕੀ ਲਗਾਏ ਸੀਗੇ ਸਾਰੇ?
ਹਾਂਜੀ। ਤੇ ਉੱਥੇ ਸਰ ਕੀ ਕੀ ਲਗਾਏ ਨੇ ਉਹਨਾਂ ਨੇ?
ਹਾਂ ਹਾਂ ਹਾਂ
ਸਰ ਉਹਦੇ ਵਿੱਚ ਤਾਂ ਇਹੀ ਸੀਗਾ ਟੈਂਥ ਪਲੱਸ ਟੂ ਸੀ।
ਹਾਂ।
ਤੇ ਜਿੱਦਾਂ ਵੀ ਕਿਸੇ ਨੇ ਜਦੋਂ ਫੋਰਮ ਫਿਲ ਕਰਿਆ, ਜਿਹੜੀ ਆਪਣੀ ਹਾਇਰ ਕੁਆਲੀਫਿਕੇਸ਼ਨ ਲਗਾਈ ਹੋਈ ਆ ਉਹ ਵਾਲਾ, ਤੇ I D proof C, Aadhaar PAN.
ਹੂੰ ਹੂੰ
Aadhaar PAN ਵੀ ਸਰ ਉਹ ਜੇਕਰ ਤੁਸੀਂ ਜਿਹੜੇ ਤੁਸੀਂ ਫੋਰਮ ਫਿਲ ਕਰਨ ਟਾਈਮ ਆਪਣੇ ਦੋ ਪ੍ਰੂਫ ਲਗਾਏ ਨੇ, ਉਹ ਚਾਹੀਦੇ ਨੇ ਕੋਲ।
ਅੱਛਾ।
ਤੇ ਬਾਕੀ ਸਰ ਆਪਣੀ ਕੈਟਾਗਰੀ ਦਾ ਸੀਗਾ।
ਓਕੇ।
ਹਾਂਜੀ, ਰੈਜ਼ੀਡੈਂਸ ਲਿਆ ਨੀ ਉਹਨਾਂ ਨੇ, ਉਹ ਜਨਰਲ ਕੈਟਾਗਰੀ ਦਾ ਹੀ ਸੀਗਾ ਬਸ।
ਓਕੇ ਓਕੇ
ਹਾਂਜੀ ਸਰ, ਇਹੀ ਡਾਕੂਮੈਂਟ ਸੀਗੇ ਬਸ।
ਠੀਕ ਹੈ।
ਹਾਂਜੀ।
ਠੀਕ, ਓਕੇ ਪਰੀ, ਸਹੀ ਹੈ।
ਕਾਫੀ ਸੀਗੇ ਸਰ ਆਪਣੀ ਅਕੈਡਮੀ ਦੀਆਂ ਕੁੜੀਆਂ ਉੱਥੇ।
ਹਾਂ, ਅੱਜ ਕਾਫੀ ਜਣਿਆ ਸੀਗਾ।
ਹਾਂਜੀ, ਅੱਜ ਕਾਫੀ ਸੀਗੇ। ਮੈਂ ਵੀ ਸਰ ਰਾਤ ਹੀ ਤੁਸੀਂ ਜਿਹੜੀ ਪਾਈ ਸੀ ਵੀਡੀਓ ਉਹਨਾਂ ਦੀ ਜੱਸ ਵਾਲੀ, ਉਹਨਾਂ ਉਹਨਾਂ ਨੂੰ ਦੇਖ ਕੇ ਹੀ ਫਿਰ ਮੈਂ ਵੀ ਕਰਿਆ ਆਪਣੇ ਡਾਕੂਮੈਂਟਸ ਤਿਆਰ ਰਾਤ।
ਹਾਂ ਹਾਂ ਹਾਂ। ਨਹੀਂ, ਸਹੀ ਆ, ਜ਼ਰੂਰੀ ਆ, ਕਾਹਨੂੰ ਉੱਥੇ ਟਾਈਮ ਵੇਸਟ ਕਰਨਾ, ਨਾਲੇ ਉਹਨਾਂ ਦਾ ਹੋ ਰਿਹਾ, ਨਾਲੇ ਆਪਣਾ ਹੋ ਰਿਹਾ।
ਹਾਂ ਹਾਂਜੀ ਸਰ, ਮੈਨੂੰ ਵੀ ਇੰਨਾ ਪਤਾ ਨਹੀਂ ਸੀਗਾ, ਮੈਂ ਵੀ ਉਹ ਵੀਡੀਓ ਦੇਖੀ ਪਹਿਲਾਂ ਰਾਤੀ ਜਦੋਂ ਤੁਸੀਂ ਪਾਈ ਸੀ, ਫਿਰ ਕਰੇ ਮੈਂ ਤਿਆਰ।
ਹਾਂ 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 ਚਲੋ ਵਧੀਆ, ਫਾਈਨਲੀ। ਕੁਝ ਹੋਰ ਤਾਂ ਨਹੀਂ ਕੋਈ ਇਨਫੋਰਮੇਸ਼ਨ ਕਿਸ ਤਰ੍ਹਾਂ ਦੀ ਕੋਈ?
ਸਰ ਬਸ ਬਾਕੀ ਤਾਂ ਇਹੀ ਸੀ, ਬਟ ਅੱਜ ਅੱਜ ਕੱਲ੍ਹ ਨਾਲੋਂ ਕਹਿੰਦੇ ਅੱਜ ਪ੍ਰੋਸੈਸ ਥੋੜਾ ਤੇਜ਼ ਚੱਲ ਰਿਹਾ ਸੀ, ਉਹਨਾਂ ਨੇ ਜਲਦੀ ਫ੍ਰੀ ਕਰੀ ਗਏ ਨੇ।
Punjabpolice ਇੱਕਣੇ ਆ, ਥੋੜਾ ਜਿਹਾ ਪਹਿਲੇ ਦਿਨ ਉਹਨਾਂ ਦਾ ਥੋੜਾ ਜਿਹਾ ਇੱਕਣੇ ਚੱਲਦਾ, ਫਿਰ ਅਗਲੇ ਦਿਨ ਫਿਰ ਸਪੀਡ ਤੇਜ਼ ਹੋ ਜਾਂਦੀ ਥੋੜੀ।
ਹਾਂਜੀ, ਉੱਥੇ ਕੁਛ ਲਿਜਾਣ ਨੀ ਦਿੰਦੇ ਹੈਗੇ ਸਰ ਕੋਈ ਵੀ, ਜਿਵੇਂ ਫੋਨ ਵਗੈਰਾ ਵੀ ਨਾਲ।
ਅੱਛਾ।
ਹਾਂਜੀ, ਉਹਨਾਂ ਬਸ ਇੱਕ ਸਾਈਡ ਕਹਿ ਦਿੰਦੇ ਨੇ ਜੇ ਤੁਹਾਡੇ ਨਾਲ ਨਹੀਂ ਕੋਈ ਹੈਗਾ ਤਾਂ ਆਪਣਾ ਰੱਖ ਦੋ, ਬਸ ਇੱਕ ਫਾਈਲ ਆ ਔਰ ਪੈਨ ਬਸ ਹੀ ਲਿਜਾਣ ਦਿੰਦੇ ਨੇ ਆਪਣੇ ਨਾਲ ਅੰਦਰ।
ਹਾਂ। ਠੀਕ ਹੈ।
ਹਾਂਜੀ, ਖਾਣ ਪੀਣ ਦਾ ਤਾਂ ਸਰ ਉੱਥੇ ਕੁਛ ਨੀ ਹੈਗਾ ਅੰਦਰ ਪ੍ਰਬੰਧ।
ਓਕੇ ਓਕੇ ਅੱਛਾ।
ਨੀਅਰ ਬਾਈ ਵੀ ਸਰ ਕੋਈ ਸ਼ਾਪ ਬਾਹਰ ਵੀ ਦੇਖੀ ਆ, ਉੱਥੇ ਵੀ ਨਹੀਂ ਸੀ ਖੁੱਲੇ ਹੈਗੇ ਕੋਈ। ਕੁਛ ਨਾਲ ਹੀ ਲੈ ਜਾਓ।
ਕਿੱਥੇ ਸੀ ਪਰੀ ਤੇਰਾ? ਚੰਡੀਗੜ੍ਹ ਸੀਗਾ?
ਹਾਂਜੀ ਸਰ, ਚੰਡੀਗੜ੍ਹ ਹੀ ਸੀਗਾ ਸਰ।
ਠੀਕ ਹੈ, ਓਕੇ ਓਕੇ।
ਹਾਂਜੀ।
ਠੀਕ ਹੈ ਪਰੀ, thank you so much ਇਸ ਚੀਜ਼ ਦੇ ਲਈ। ਬਹੁਤ ਸਾਰੇ ਬੱਚਿਆਂ ਨੂੰ ਇਸ ਚੀਜ਼ ਦੇ ਬਾਰੇ ਗਾਈਡੈਂਸ ਮਿਲੇਗੀ ਹੁਣ।
ਠੀਕ।
ਹੂੰ।